ਕੁੜੀਆਂ ਕਹਿੰਦੇ ਸਹੁਰੇ ਪਰਿਵਾਰ ਦੇ ਕਿਸੇ ਵੀ ਜੀਅ ਦਾ ਤਾਅਨਾ ਮਿਹਣਾ ਜਿਹੜਾ ਨਾ ਉਹ ਬਰਦਾਸ਼ਤ ਕਰ ਜਾਂਦੀਆਂ, ਉਹਨੂੰ ਭੁੱਲ ਜਾਂਦੀਆਂ ਨੇ। ਪਰ ਜੇਕਰ ਉਹਨਾਂ ਦੇ ਕੰਤ ਉਹਨਾਂ ਦੇ ਨਾਲ ਨਹੀਂ ਨਾ ਖੜਦੇ ਜਾਂ ਕੋਈ ਪੁੱਠੀ ਸਿੱਧੀ ਗੱਲ ਕਰਦੇ ਨੇ, ਤੇ ਉਹ ਗੱਲ ਜਿਹੜੀ ਹੈ ਨਾ ਉਹਨਾਂ ਦੇ ਦਿਲ ਤੇ ਜ਼ਰੂਰ ਲੱਗਦੀ ਹੈ। ਇਸ ਤਰ੍ਹਾਂ ਦੀ ਬੋਲੀ ਆਪ ਜੀ ਦੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਸਾਰੇ ਟੱਬਰ ਦੀ ਸੇਵਾ ਕਰਦੀ, ਸਾਰੇ ਟੱਬਰ ਦੀ ਸੇਵਾ ਕਰਦੀ, ਨਾਲੇ ਕਹੋ ਬਗਾਨੀ ਵੇ ਸੱਸ ਨਣਦ ਦਾ ਤਾਅਨਾ ਮਿਹਣਾ, ਸੱਸ ਨਣਦ ਦਾ ਤਾਅਨਾ ਮਿਹਣਾ ਮੈਂ ਸੀ ਦਿਲ ਤੋਂ ਚੱਕਤਾ ਵੇ ਤੈਂ ਜਿਹੜਾ ਫੁੱਲ ਮਾਰਿਆ, ਦਿਲ ਹੀ ਤੋੜ ਕੇ ਰੱਖਤਾ ਵੇ ਤੈਂ ਜਿਹੜਾ ਫੁੱਲ ਮਾਰਿਆ, ਦਿਲ ਹੀ ਤੋੜ ਕੇ ਰੱਖਤਾ ਵੇ ਤੈਂ ਜਿਹੜਾ ਫੁੱਲ ਮਾਰਿਆ, ਦਿਲ ਹੀ ਤੋੜ ਕੇ ਰੱਖਤਾ ਵੇ ਤੈਂ ਜਿਹੜਾ ਫੁੱਲ ਮਾਰਿਆ, ਦਿਲ ਹੀ ਤੋੜ ਕੇ ਰੱਖਤਾ ਵੇ ਤੈਂ ਜਿਹੜਾ ਫੁੱਲ ਮਾਰਿਆ। ਮਾਂ ਪੁੱਤ ਪੁੱਠਾ ਸਿੱਧਾ ਬੋਲਦੇ, ਮਾਂ ਪੁੱਤ ਪੁੱਠਾ ਸਿੱਧਾ ਬੋਲਦੇ, ਚੰਗੇ ਨਾ ਲੱਗਦੇ ਮੈਨੂੰ ਵੇ ਗੱਲ ਮੇਰੇ ਦਿਲ ਤੇ ਲੱਗੀ। ਪਾੜ ਕੇ ਦਿਖਾਵਾਂ ਦਿਲ ਤੈਨੂੰ ਵੇ ਗੱਲ ਮੇਰੇ ਦਿਲ ਤੇ ਲੱਗੀ। ਪਾੜ ਕੇ ਦਿਖਾਵਾਂ ਦਿਲ ਤੈਨੂੰ ਵੇ ਗੱਲ ਮੇਰੇ ਦਿਲ ਤੇ ਲੱਗੀ। ਪਾੜ ਕੇ ਦਿਖਾਵਾਂ ਦਿਲ ਤੈਨੂੰ ਵੇ ਗੱਲ ਮੇਰੇ ਦਿਲ ਤੇ ਲੱਗੀ। ਪਾੜ ਕੇ ਦਿਖਾਵਾਂ ਦਿਲ ਤੈਨੂੰ ਵੇ ਗੱਲ ਮੇਰੇ ਦਿਲ ਤੇ ਲੱਗੀ।